ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਅੱਜ ਤੁਹਾਨੂੰ ਦੁਨੀਆ ਦੇ ਸਭ ਤੋਂ ਵੱਡੇ ਫਰਨੀਚਰ ਸਟੋਰ ਦੀ ਵੀਡੀਓ ਦਿਖਾਉਂਦੇ ਹਾਂ, ਜਿਹੜਾ ਕਿ ਇਸ ਟਾਈਮ ਇੰਗਲੈਂਡ ਦੇ ਸ਼ਹਿਰ ਵੈਡਰਸਬੈਰੀ, ਯਾਨੀ ਕਿ ਬਰਮਿੰਘਮ ਦੇ ਕੋਲ ਪੈਂਦਾ ਹੈਗਾ। ਉੱਥੇ ਅਸੀਂ ਕੱਲ੍ਹ ਗਏ ਸੀ ਅਤੇ ਮੈਂ ਕਿਹਾ ਤੁਹਾਨੂੰ ਥੋੜ੍ਹੀ ਵੀਡੀਓ ਬਣਾ ਕੇ ਸ਼ੇਅਰ ਕਰਦੇ ਹਾਂ। ਇਹ ਹੈਗਾ ਜੀ ਉੱਥੇ ਦਾ ਬੈੱਡ ਜਿਹੜੇ ਵੇਚਦੇ ਵੇ, ਸਾਰੇ ਬੈੱਡ ਹੈਗੇ ਹਰ ਸਾਈਜ਼ ਦੇ। ਇਹ ਲੱਗੀ ਹੋਈ ਨਾਲ ਨਾਲ ਪ੍ਰਾਈਜ਼ ਲਿਖੀ ਹੈ। ਜਿਹੜਾ ਤੁਹਾਨੂੰ ਪਸੰਦ ਹੈ, ਤੁਸੀਂ ਔਡਰ ਦੇ ਕੇ ਘਰ ਵੀ ਡਿਲੀਵਰੀ ਮੰਗਾ ਸਕਦੇ ਹੋ ਅਤੇ ਜੇ ਤੁਹਾਡੇ ਕੋਲ ਆਪਣੀ ਵੈਨ ਹੈਗੀ, ਆਪਣੀ ਗੱਡੀ ਹੈਗੀ, ਤੇ ਤੁਸੀਂ ਲਿਜਾ ਸਕਦੇ ਹੋ। ਇਹ ਤਕਰੀਬਨ ਸੇਲ ਵੀ ਲਾਉਂਦਾ ਰਹਿੰਦਾ। ਅਗਰ ਇੱਥੇ ਦਾ ਕਾਰਡ ਬਣ ਜਾਂਦਾ, ਤੁਸੀਂ ਫੈਮਿਲੀ ਮੈਂਬਰ, ਤੁਹਾਨੂੰ ਥੋੜ੍ਹੀ ਬਹੁਤ ਰਿਆਇਤ ਵੀ ਮਿਲ ਜਾਂਦੀ ਹੈ। ਇਹ ਹੈਗੀ ਜੇ ਵੱਖ ਵੱਖ ਡਿਜ਼ਾਈਨਾਂ ਦੀ ਕਿਚਨ ਹੈਗੀ ਜੇ। ਇਹਨਾਂ ਬਿਲਕੁਲ ਤੁਹਾਨੂੰ ਸਜਾ ਕੇ ਦੱਸੀ ਵੀ ਕਿਚਨ ਕਿਸ ਤਰ੍ਹਾਂ ਬਣਾਉਣੀ ਹੈ, ਕਿਵੇਂ ਤੁਹਾਡਾ ਘਰ ਹੈਗਾ, ਤੁਸੀਂ ਕਿੰਨੇ ਸਾਈਜ਼ ਦੀ ਬਣਾਉਣੀ ਹੈ। ਇਹਨਾਂ ਕੋਲ ਕਾਰੀਗਰ ਹੈਗੇ ਵੇ। ਅਗਰ ਤੁਸੀਂ ਨਵਾਂ ਘਰ ਬਣਾਇਆ ਜਾਂ ਬੇਸ਼ੱਕ ਰਿਪੇਅਰ ਹੀ ਕਰਵਾਇਆ, ਤੇ ਤੁਸੀਂ ਇਹਨਾਂ ਨਾਲ ਆ ਕੇ ਸਲਾਹ ਕਰ ਸਕਦੇ ਹੋ ਵੀ ਅਸੀਂ ਇਹੋ ਜਿਹੀ ਕਿਚਨ ਚਾਹੁੰਦੇ ਹਾਂ ਅਤੇ ਸਾਡੇ ਘਰ ਦਾ ਸਾਈਜ਼ ਹੈਗਾ। ਇਹਨਾਂ ਦਾ ਜਿਹੜਾ ਕਾਰੀਗਰ ਹੈ, ਉਹ ਤੁਹਾਡੇ ਘਰ ਆਏਗਾ ਅਤੇ ਤੁਹਾਡੇ ਘਰ ਦੀ ਕਿਚਨ ਦੇਖ ਕੇ ਉਹ ਤੁਹਾਨੂੰ ਪੂਰਾ ਗੈਸ ਲਾ ਕੇ ਦੇ ਦੇਗਾ ਵੀ ਕਿੰਨਾ ਟਾਈਮ ਲੱਗੇਗਾ ਅਤੇ ਕਿੰਨੇ ਪੈਸੇ ਲੱਗਣਗੇ, ਕਿਹੜੀ ਕਿਹੜੀ ਚੀਜ਼ ਤੁਸੀਂ ਫਿੱਟ ਕਰਾਉਣੀ ਹੈ। ਜਿਹੜਾ ਤੁਸੀਂ ਡਿਜ਼ਾਈਨ ਦੱਸੋਗੇ, ਉਸ ਡਿਜ਼ਾਈਨ ਦੀ ਤੁਹਾਡੀ ਇਹ ਕਿਚਨ ਬਣਾ ਦੇਣਗੇ। ਵੱਖ ਵੱਖ ਪ੍ਰਾਈਜ਼ ਹੈਗੀ ਹੈ। ਇਹ ਜਿਹੜੀ ਪ੍ਰਾਈਜ਼ ਲਿਖੀ ਹੈ, ਇਹ ਪੌਂਡਾਂ 'ਚ ਹੈਗੀ ਹੈ, ਯਾਨੀ ਕਿ ਇੰਗਲੈਂਡ 'ਚ ਸਟੋਰ ਹੈਗਾ। ਵੈਸੇ ਮੇਨ ਸਟੋਰ ਹੈਗਾ ਸਵੀਡਨ ਦਾ। ਇਹ ਦੁਨੀਆ ਦੀ ਹਰ ਕੰਟਰੀ 'ਚ ਤਕਰੀਬਨ ਸਟੋਰ ਹੈਗਾ, ਵੱਡੀਆਂ ਕੰਟਰੀਆਂ ਦੇ ਵਿੱਚ, ਜਿਵੇਂ ਇੰਡੀਆ ਵੀ ਖੁੱਲ੍ਹ ਗਿਆ ਅੱਜ ਕੱਲ੍ਹ। ਇੱਕ ਤੁਹਾਨੂੰ ਹੋਰ ਗੱਲ ਦੱਸੀਏ, ਅਸੀਂ ਡੈਨਮਾਰਕ ਗਏ ਸੀ, ਉੱਥੋਂ ਅਸੀਂ ਇੱਕ ਬੈਗ ਖਰੀਦਿਆ। ਅਸੀਂ ਸੋਚਿਆ ਚਲੋ ਸੂਟੇਬਲ ਰਹੇਗਾ, ਲੇਕਿਨ ਜਦੋਂ ਅਸੀਂ ਮਤਲਬ ਉਹਨੂੰ ਵਰਤਣਾ ਚਾਹਿਆ ਤਾਂ ਲੇਕਿਨ ਉਹ ਸਾਡੇ ਹਿਸਾਬ ਨਾਲ ਮਤਲਬ ਕਿ ਸਾਈਜ਼ ਨਹੀਂ ਸੀ ਸੈੱਟ ਆ ਰਿਹਾ। ਅਸੀਂ ਕਿਹਾ ਕੀ ਕੀਤਾ ਜਾਵੇ? ਖੈਰ, ਉੱਥੋਂ ਅਸੀਂ ਵਾਪਸ ਆ ਗਏ ਇੰਗਲੈਂਡ ਅਤੇ ਸੋਚਿਆ ਵੀ ਕਿਤੇ ਬੇਕਾਰ ਹੀ ਨਾ ਜਾਵੇ। ਫਿਰ ਮੈਂ ਕਿਹਾ ਚਲੋ ਟਰਾਈ ਮਾਰ ਦਿੰਦੇ ਹਾਂ, ਖਰੀਦਿਆ ਤਾਂ ਆਪਾਂ ਬੇਸ਼ੱਕ ਡੈਨਮਾਰਕ 'ਚੋਂ IKEA ਸਟੋਰ 'ਚੋਂ ਹੀ ਹੈ, ਅਤੇ ਕਿਉਂ ਨਾ ਆਪਾਂ UK 'ਚ ਟਰਾਈ ਮਾਰੀ ਜਾਵੇ। ਲਓ ਜੀ, UK store 'ਚ ਗਏ, ਉਹ ਸਲਿੱਪ ਸੰਭਾਲੀ ਸੀ, ਯਾਨੀ ਕਿ ਜਿੱਥੇ ਆਪਾਂ ਪੇਮੈਂਟ ਕੀਤੀ ਹੁੰਦੀ ਹੈ। ਅਸੀਂ ਜਾ ਕੇ ਸਟੋਰ ਦਿਖਾਇਆ ਵੀ ਅਸੀਂ ਇੱਕ ਬੈਗ ਖਰੀਦਿਆ ਆਪਣਾ ਇਹ ਡੈਨਮਾਰਕ ਤੋਂ ਅਤੇ ਅਸੀਂ ਵਾਪਸ ਕਰਨਾ ਚਾਹੁੰਦੇ ਹਾਂ। ਉਹਨੇ ਕੁੜੀ ਨੇ ਉਸੇ ਵਿਚਾਰੀ ਨੇ ਸਾਨੂੰ ਪੈਸੇ ਦੇ ਦਿੱਤੇ ਜਿੰਨੇ ਦਾ ਉੱਥੋਂ ਆਇਆ ਸੀ। ਇਹ ਦੇਖ ਲਓ ਕਿੰਨੀ ਮੌਜ ਹੈ, ਇੱਕ ਦੂਸਰੇ ਮੁਲਕ 'ਚ ਚੀਜ਼ ਖਰੀਦੀ, ਇਹ ਸੋਚਦੇ ਵੀ ਸਾਡਾ ਜਿਹੜਾ ਸਟੋਰ ਹੈਗਾ ਇਹਦੀ ਰੈਪੂਟੇਸ਼ਨ ਖਰਾਬ ਨਾ ਹੋਵੇ। ਇਹਨਾਂ ਰਿਫੰਡ ਕਰ ਲਿਆ, ਸਾਨੂੰ ਪੂਰੇ ਪੈਸੇ ਵਾਪਸ ਕਰਤੇ। ਇਸ ਕਰਕੇ ਲੋਕ ਇਸ ਸਟੋਰਾਂ ਨੂੰ ਬਹੁਤ ਪਸੰਦ ਕਰਦੇ ਵੇ। ਇੱਥੇ ਤੁਸੀਂ ਕੋਈ ਵੀ ਚੀਜ਼ ਲੈ ਲਓ ਨਾ ਆਮ ਵੱਡੇ ਸਟੋਰਾਂ 'ਚ, ਅਤੇ ਉੱਥੇ 28 ਦਿਨ ਦਾ ਟਾਈਮ ਹੁੰਦਾ ਹੈਗਾ ਵੀ ਤੁਸੀਂ 28 ਦਿਨ ਚੀਜ਼ ਆਪਣੀ ਵਾਪਸ ਕਰ ਸਕਦੇ ਹੋ। ਤੁਹਾਡਾ ਅਗਰ ਮਾਈਂਡ ਚੇਂਜ ਹੋ ਗਿਆ ਤਾਂ ਤੁਸੀਂ ਗਏ ਹੋ, ਚੀਜ਼ ਖਰੀਦ ਲਿਆਂਦੀ, ਤੁਹਾਨੂੰ ਪਸੰਦ ਨਹੀਂ ਆਈ, ਘਰ ਆ ਕੇ ਤੁਸੀਂ ਵਾਪਸ ਕਰ ਸਕਦੇ ਹੋ। ਇੰਡੀਆ 'ਚ ਤੁਸੀਂ ਇੱਕ ਵਾਰੀ ਚੀਜ਼ ਖਰੀਦ ਲਈ ਨਾ, ਅਤੇ ਦੁਕਾਨ ਤੋਂ ਉਤਰ ਕੇ ਜੇ ਤੁਸੀਂ ਕਿਤੇ 5 ਮਿੰਟਾਂ ਬਾਅਦ ਵਾਪਸ ਕਰਨ ਜਾਈਏ ਤਾਂ ਦੁਕਾਨਦਾਰ ਨੇ ਵਾਪਸ ਨਹੀਂ ਕਰਨੀ, ਉੱਥੇ ਤਾਂ ਕਲੇਸ਼ ਪੈ ਜਾਂਦਾ ਹੈਗਾ। ਉਹ ਕਹਿੰਦਾ ਤੂੰ ਲੈ ਗਿਆ, ਹੁਣ ਨਹੀਂ ਅਸੀਂ ਵਾਪਸ ਹੋਣੀ।
ਲੇਕਿਨ ਇਹਨਾਂ ਸਟੋਰਾਂ ਦੇ ਅਸੂਲ ਹੈਗੇ ਵੇ, ਜਦੋਂ ਤੁਹਾਨੂੰ ਉਹਦੀ ਸਲਿੱਪ ਦਿੰਦੇ ਵੇ, ਉਹਦੇ ਉੱਤੇ ਲਿਖਿਆ ਹੁੰਦਾ ਵੀ ਤੁਹਾਡਾ ਅਗਰ ਮਾਈਂਡ ਚੇਂਜ ਹੋ ਗਿਆ, ਕਿਸੇ ਸਟੋਰ 'ਚ ਮਹੀਨੇ ਦਾ ਟਾਈਮ ਹੁੰਦਾ, ਕਿਸੇ 2 ਮਹੀਨੇ ਦਾ, ਕਈਆਂ ਨੇ ਸਾਲ ਦਾ ਟਾਈਮ ਰੱਖਿਆ ਹੁੰਦਾ ਵੀ ਤੁਹਾਡਾ ਅਗਰ ਮਾਈਂਡ ਚੇਂਜ ਹੋ ਗਿਆ ਤੇ ਤੁਸੀਂ ਓਪਨ ਨਾ ਕੀਤਾ ਹੋਵੇ। ਇਹ ਦੇਖ ਲਓ, ਪ੍ਰਾਈਜ਼ ਆ ਰਹੀ ਹੈ, ਇਹ 2708 ਪਾਉਂਡ ਹੈਗੇ। ਉਹ 'ਚ ਤੁਹਾਨੂੰ ਇਹੋ ਜਿਹੀ ਕਿਚਨ ਬਣਾ ਕੇ ਦੇਣਗੇ ਐਨੇ ਸਾਈਜ਼ ਦੀ। ਹਰ ਚੀਜ਼ ਦੇ ਨਾਲ ਉੱਤੇ ਰੇਟ ਲਿਖਿਆ ਹੋਇਆ। ਉਹਦੀ ਫਿਰ ਗਰੰਟੀ ਹੁੰਦੀ ਹੈ, 10-10 ਸਾਲ ਦੀ ਗਰੰਟੀ ਹੁੰਦੀ। ਤੁਹਾਡੀ ਅਗਰ ਚੀਜ਼ ਕੋਈ ਖਰਾਬ ਹੋ ਜਾਵੇ ਤਾਂ ਉਹਨੂੰ ਇਹ ਰਿਪਲੇਸ ਕਰਕੇ ਦੇਣਗੇ ਫਰੀ। ਇਹ ਦੇਖ ਲਓ ਕਿੰਨੇ ਡਿਜ਼ਾਈਨਾਂ ਦੀ ਕਿਚਨ ਹੈਗੀ ਜੇ। ਬਸ ਇਹ 'ਚ ਤੁਸੀਂ ਕੀ ਕੀ ਚੀਜ਼, ਹਰ ਚੀਜ਼ ਦਾ ਰੇਟ ਲਿਖਿਆ। ਤੁਹਾਨੂੰ ਟੇਬਲ ਚਾਹੀਦਾ, ਨਾਲ ਨਹੀਂ ਚਾਹੀਦਾ। ਇਹ ਜਿਵੇਂ ਪੀਜ਼ਾ ਬਣਾਉਣ ਲੱਗਾ, ਮਾਈਕਰੋਨ ਲੱਗਾ ਹੈ, ਵਾਸ਼ਿੰਗ ਮਸ਼ੀਨ ਲੱਗੀ ਹੁੰਦੀ ਹੈ। ਉਹ ਡਿਪੈਂਡ ਕਰਦਾ ਵੀ ਤੁਸੀਂ ਕੀ ਕੀ ਚੀਜ਼ ਆਪਣੀ ਕਿਚਨ 'ਚ ਲਵਾਉਣੀ ਹੈ। ਇੱਥੇ ਜਿਹੜੀ ਵਾਸ਼ਿੰਗ ਮਸ਼ੀਨ ਹੈ, ਉਹ ਤਕਰੀਬਨ ਕਿਚਨ 'ਚ ਹੀ ਹੁੰਦੀ ਹੈ, ਖਾਸ ਕਰਕੇ ਇੰਗਲੈਂਡ 'ਚ, ਕਈ ਮੁਲਕਾਂ ਹੋਰ 'ਚ ਵੀ। ਲੇਕਿਨ ਸਵੀਡਨ ਦੇ ਵਿੱਚ ਜਿਹੜੇ ਫਲੈਟ ਬਣੇ, ਉਹ ਫਲੈਟਾਂ ਦੇ ਥੱਲੇ ਇੱਕ ਰੂਮ ਬਣਾਇਆ ਹੁੰਦਾ, ਉੱਥੇ ਕਾਫੀ ਮਸ਼ੀਨਾਂ ਲੱਗੀਆਂ ਹੁੰਦੀਆਂ, ਪੰਜ ਛੇ, ਸੁਕਾਉਣ ਵਾਲੀਆਂ, ਕੱਪੜੇ ਧੋਣ ਵਾਲੀਆਂ, ਪ੍ਰੈਸ ਕਰਨੀ ਤੁਸੀਂ। ਇਹ ਵੀ ਇਹ ਪ੍ਰਾਈਜ਼ ਲਿਖੀ ਜੇ 5057 ਪਾਉਂਡ। ਇਹਦੇ ਵਿੱਚ ਤੁਹਾਨੂੰ ਸਭ ਕੁਝ ਦੇਣਗੇ, ਜੋ ਜੋ ਚੀਜ਼ ਇੱਥੇ ਇਹਨਾਂ ਦੀ ਲੱਗੀ ਹੋਈ ਹੈ ਕਿਚਨ ਦੇ ਵਿੱਚ, ਹਰ ਚੀਜ਼ ਦੀ ਪ੍ਰਾਈਜ਼ ਲਿਖੀ। ਅਗਰ ਤੁਸੀਂ ਕੋਈ ਚੀਜ਼ ਨਹੀਂ ਲੈਣਾ ਚਾਹੁੰਦੇ ਤੇ ਤੁਸੀਂ ਉਹਨੂੰ ਕਢਾ ਸਕਦੇ ਹੋ। ਇਹ ਫਿਰ ਇਹ ਬੈਗ ਹੈਗੀ ਜੇ, ਅਗਰ ਤੁਸੀਂ ਸਮਾਨ ਵਾਪਸ ਕਰਨਾ ਤਾਂ ਡਿਪਾਰਟਮੈਂਟ ਵੱਖਰਾ ਹੈਗਾ ਜੀ। ਤੁਸੀਂ ਕੋਈ ਵੀ ਚੀਜ਼ ਲੈ ਕੇ ਸਾਈਡ 'ਤੇ ਆ ਕੇ, ਉੱਥੇ ਜਾ ਕੇ ਤੁਸੀਂ ਚੀਜ਼ ਵਾਪਸ ਕਰ ਦਿਓ, ਤੁਹਾਨੂੰ ਪੂਰੇ ਪੈਸੇ ਵਾਪਸ ਕਰ ਦੇਣਗੇ ਜਾਂ ਤੁਹਾਨੂੰ ਕਾਰਡ ਦੇ ਦੇਣਗੇ। ਉਹ ਕਾਰਡ ਦੇ ਉੱਪਰ ਤੁਸੀਂ ਦੁਬਾਰਾ ਆ ਕੇ ਫਿਰ ਸ਼ੋਪਿੰਗ ਕਰ ਸਕਦੇ ਹੋ। ਉਸ ਤੋਂ ਬਾਅਦ ਇਹ ਫਿਰ ਆਊਟਸਾਈਡ ਆ ਗਿਆ। ਜਦੋਂ ਕਾਊਂਟਰ ਤੁਸੀਂ ਪੈਸੇ ਦੇ ਕੇ ਬਾਹਰ ਆਉਂਦੇ ਹੋ, ਇੱਥੇ ਤੁਹਾਨੂੰ ਸਵੀਡਨ ਦੀਆਂ ਬਣੀਆਂ ਚੀਜ਼ਾਂ ਮਿਲ ਜਾਣਗੀਆਂ, ਉੱਥੇ ਦੀ ਸਵੀਟ ਤੇ ਹੋਰ ਜਿਹੀਆਂ ਚੀਜ਼ਾਂ ਹੈਗੀਆਂ। ਉਸ ਤੋਂ ਬਾਅਦ ਇਹਨਾਂ ਨੇ ਇਹ ਰੱਖਿਆ ਜੇ ਹੋਟ ਡੋਗ, ਬੜਾ ਸਸਤਾ, 60 ਪੈਂਸ ਤੇ ਤੁਹਾਨੂੰ ਮਿਲ ਜਾਂਦਾ ਜੀ 1 ਪਾਉਂਡ ਦਾ। ਬਹੁਤ ਯਾਨੀ ਕਿ ਚੀਪ ਸਮਾਨ ਇੱਥੇ ਮਿਲਦਾ। ਇਸੇ ਕਰਕੇ ਇੱਥੇ ਕਸਟਮਰ ਬਹੁਤ ਜ਼ਿਆਦਾ ਆਉਂਦਾ ਹੈਗਾ। ਫਿਰ ਸਟਾਫ ਬਹੁਤ ਅੱਛਾ ਹੈਗਾ, ਰਿਸਪੈਕਟ ਕਰਦੇ ਵੀ। ਬਹੁਤ ਵੱਡਾ ਸਟੋਰ ਹੈਗਾ। ਅਗਰ ਤੁਸੀਂ ਇੱਥੇ ਜਾਣਾ ਹੋਵੇ ਤਾਂ ਤੁਹਾਨੂੰ ਘੱਟ ਤੋਂ ਘੱਟ 2-3 ਘੰਟੇ ਚਾਹੀਦੇ ਸਟੋਰ ਵੇਖਣ ਲੱਗਿਆ। ਤੇ ਸਟੋਰ ਕਿਹੋ ਜਿਹਾ ਹੈਗਾ, ਜੇ ਤੁਸੀਂ ਇੱਕ ਵਾਰੀ ਚਲੇ ਗਏ ਨਾ ਤੇ ਤੁਹਾਨੂੰ ਚੀਜ਼ ਲਾਜ਼ਮੀ ਕੋਈ ਨਾ ਕੋਈ ਚੀਜ਼ ਪਸੰਦ ਆ ਹੀ ਜਾਣੀ ਹੈ, ਤੁਸੀਂ ਖਰੀਦ ਹੀ ਲੈਣੀ ਹੈ, ਕਿਉਂਕਿ ਪ੍ਰਾਈਜ਼ ਹੀ ਬੜੀ ਰੀਜ਼ਨੇਬਲ ਹੈਗੀ ਹੈ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਦੋਸਤੋ ਪਸੰਦ ਆਈ ਤੇ ਵੀਡੀਓ ਸ਼ੇਅਰ ਕਰ ਦੇਣਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ। ਮੈਂ ਤਕਰੀਬਨ ਇਹੋ ਜਿਹੀ ਵੀਡੀਓ ਸ਼ੇਅਰ ਕਰਦਾ ਰਹਿੰਦਾ ਵਾਂ। Thank you very much.